ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ Amandeep Kaur, Punjabi cooking and Punjabi culture ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰਿਆਂ ਦਾ ਕੀ ਹਾਲ ਚਾਲ ਹੈ? ਉਮੀਦ ਕਰਦੀ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਸ਼ਾਮ ਦਾ ਟਾਈਮ ਹੈ ਜੀ, 6 ਵੱਜ ਗਏ ਤੇ ਹੁਣ ਆਪਾਂ ਕੱਪੜੇ ਧੋਣ ਲੱਗੇ। ਸਵੇਰ ਦੇ ਪਹਿਲਾਂ ਅਸੀਂ ਹਸਪੀਟਲ 'ਚ ਸੀਗੇ, ਮੈਂ ਤੇ ਮੰਮੀ। ਕੱਲ ਵੀ ਦੋਨੇ ਸੱਸ ਨੂੰਹ ਹਸਪੀਟਲ 'ਚ ਗਲੂਕੋਸ ਲਵਾ ਕੇ ਆਈਆਂ ਤੇ ਅੱਜ ਫੇਰ। ਅੱਜ ਤਾਂ ਬਾਂਹ ਤੇ ਮੇਰੇ ਨੀਲ ਪੈ ਗਿਆ। ਅੱਜ ਇੱਥੇ ਲਾਇਆ ਸੀਗਾ ਗਲੂਕੋਸ ਤੇ ਕੱਲ ਇੱਥੇ ਲਾਇਆ ਸੀਗਾ। ਢਿੱਡ ਨਹੀਂ ਮੇਰਾ ਦੁਖਣ ਤੋਂ ਹਟ ਰਿਹਾ, ਮੰਮੀ ਦੇ ਵੀ ਸੇਮ ਇਹੀ ਪ੍ਰੋਬਲਮ ਹੈ, ਇੱਥੋਂ ਦੀ ਢਿੱਡ ਦੁਖਦਾ ਹੈ, ਪਤਾ ਨਹੀਂ ਕਿਉਂ ਦੁਖ ਰਿਹਾ। ਤੇ ਸਵੇਰ ਦਾ ਮੈਨੂੰ ਬੁਖਾਰ ਵੀ ਕਾਫੀ ਚੜ ਗਿਆ ਸੀਗਾ, ਕਾਂਬਾ ਦੇ ਕੇ ਇੰਨਾ ਬੁਖਾਰ ਚੜਿਆ 2:30 ਵਜੇ। ਬਸ ਫਿਰ ਉਸ ਤੋਂ ਬਾਅਦ ਚ ਦਵਾਈ ਦਵੂਈ ਲਈ ਹੈ ਨਾ, ਤੇ ਬੋਲਿਆ ਵੀ ਨਹੀਂ ਜਾ ਰਿਹਾ ਹੈਗਾ ਇੰਨੀ ਉੱਚੀ। ਤੇ ਫਿਰ ਮਾਮੀ ਜੀ ਬੁਲਾਏ ਅਸੀਂ, ਮਾਮੀ ਜੀ ਆਏ ਹੋਏ ਨੇ ਹੁਣ। ਤੇ ਹੁਣ ਮੈਂ ਕਿਹਾ ਚਲ ਮੈਂ ਮਸ਼ੀਨ ਲਾ ਦਿੰਦੀ ਹਾਂ, ਦੇਖਦੇ ਹਾਂ ਹੌਲੀ ਹੌਲੀ ਕੱਪੜੇ ਧੋਨੇ ਹਾਂ। ਤੇ ਪਹਿਲਾਂ ਇੱਕ ਝਾੜੂ ਜਿਹਾ ਮਾਰਦੀ, ਮਿੱਟੀ ਜਿਹੀ ਹੋ ਗਈ। ਮਿੱਟੀ ਵਿੱਚ ਨਾ ਕੱਪੜੇ ਨਹੀਂ ਧੋਏ ਜਾਂਦੇ। ਇੱਕਦਮ ਜੀ ਇੰਨੀ ਬਿਮਾਰ ਹੋ ਗਏ ਅਸੀਂ ਦੋਨੋਂ ਜਣੀਆਂ, ਪਤਾ ਹੀ ਨਹੀਂ ਲੱਗਿਆ ਵੀ ਹੋ ਕੀ ਗਿਆ। ਸਾਡੇ ਤਾਂ 2 ਦਿਨ ਹੋ ਗਏ ਰੋਟੀ ਪੱਕਣੀ ਵੀ ਬੰਦ ਹੋਈ ਪਈ ਹੈ, ਘਰ 'ਚ ਕੋਈ ਰੋਟੀ ਬਣਾਉਣ ਵਾਲਾ ਨਹੀਂ ਹੈਗਾ। ਤੀਵੀਆਂ ਦੇ ਸਿਰ ਤੇ ਘਰ ਚੱਲਦਾ ਘਰੇ ਨਾ, ਰੋਟੀ ਵਗੈਰਾ ਬਣਾਉਣੀ, ਰੋਟੀ ਬਣਾਉਣੀ ਵੀ ਔਖੀ ਹੋਈ ਪਈ ਹੈ। ਪਹਿਲੇ ਮਸ਼ੀਨ 'ਚ ਪਾਣੀ ਪਾਉਣਾ, ਝਾੜੂ ਮਾਰਦਾ। ਬੜਾ ਔਖਾ ਹੋਇਆ ਪਿਆ।
ਡਾਕਟਰ ਕਹਿੰਦਾ ਕੱਲ੍ਹ ਨੂੰ ਫੇਰ ਆਇਓ, ਕੱਲ੍ਹ ਨੂੰ ਫੇਰ ਤੁਹਾਡੀ ਡ੍ਰਿਪ ਲਾਉਂਗੇ। ਕਈ ਕਹਿੰਦੇ ਵੀ ਇਹ ਪ੍ਰੋਬਲਮ ਚੱਲ ਰਹੀ ਹੈਗੀ ਹਰ ਇੱਕ ਨੂੰ ਹੀ, ਢਿੱਡ 'ਚ ਦਰਦ ਹੋਣਾ, ਢਿੱਡਾਂ 'ਚ ਦਰਦ ਹੋ ਰਹੀ ਹੈ, ਪਤਾ ਨਹੀਂ ਕੀ ਹੋ ਰਿਹਾ ਕੀ ਨਹੀਂ। ਉਹ ਕੰਮ ਹੈ, ਕਹਿੰਦੇ ਜੈਂਟਸ ਬਾਹਰੋਂ ਕਮਾ ਕੇ ਲਿਆਉਂਦੇ ਹਨਾ, ਤੇ ਲੇਡੀਜ਼ ਘਰ ਸਾਂਭਦੀ ਹੈ, ਲੇਡੀਜ਼ ਦੇ ਬਿਨਾਂ ਘਰ ਕੁਛ ਨਹੀਂ ਹੈਗਾ। ਉਹ ਕੰਮ ਸਾਡੇ ਨਾਲ ਹੋਇਆ ਪਿਆ, ਪਤਾ ਲੱਗਦਾ ਵੀ ਵਾਕਈ ਕਿਤੇ ਕੁਛ ਪਿਆ, ਰੋਟੀ ਪਾਣੀ ਇੰਨਾ ਔਖਾ ਹੋਇਆ ਪਿਆ। ਹੁਣ ਮਾਮੀ ਜੀ ਆਏ ਨੇ, ਉਹ ਵੀ ਵਿਚਾਰੇ ਸਵੇਰ ਦੇ ਸਾਡੇ ਨਾਲ ਹੀ ਬੈਠੇ ਨੇ ਹਸਪਤਾਲ। ਮੇਰਾ ਤਾਂ ਮੂੰਹ ਵੀ ਸੁੱਜਿਆ ਸੁੱਜਿਆ ਜਿਹਾ ਪਿਆ, ਕੁਛ ਵੀ ਚੰਗਾ ਨਹੀਂ ਲੱਗ ਰਿਹਾ, ਮੂੰਹ ਕੌੜਾ ਹੋਇਆ ਪਿਆ ਜਮਾਂ ਹੀ। ਰਾਤੀ ਹਸਪੀਟਲ ਚੋਂ ਆ ਕੇ ਮੈਂ ਠੀਕ ਸੀਗੀ, ਰੋਟੀ ਪਾਣੀ ਬਣਾਇਆ ਹਨਾ ਘਰੇ ਆ ਕੇ। ਮੰਮੀ ਦੇ ਦਰਦ ਹੋ ਹੀ ਰਿਹਾ ਸੀਗਾ, ਰੋਟੀ ਪਾਣੀ ਬਣਾ ਕੇ ਚਲੋ ਹਨਾ ਗਏ, ਸਵੇਰੇ ਮੈਨੂੰ ਬੁਖਾਰ ਚੜ ਗਿਆ ਫੇਰ ਦੁਬਾਰਾ। ਢਿੱਡ ਨੂੰ ਫਰਕ ਪਿਆ, ਬੁਖਾਰ ਚੜ ਗਿਆ, ਆਹ ਕੰਮ ਹੋ ਗਿਆ। ਪਤਾ ਉਹਦੀ ਵੀ ਡਰੈਸ ਵੀ ਪਈ ਧੋਣ ਵਾਲੀ, ਇੰਨੇ ਕੱਪੜੇ ਉਹ ਵੀ ਧੋਣ ਵਾਲੇ, ਦੋ ਤਿੰਨ ਦਿਨਾਂ ਦੇ ਕੱਪੜੇ ਨਹੀਂ ਧੋਏ ਹੈਗੇ।
ਕੱਲ ਸਾਰਾ ਮੀਂਹ 'ਚ ਭਿੱਜ ਲਿਆ। ਅਸੀਂ ਉੱਥੇ ਗਏ ਹੋਏ ਸੀਗੇ ਹਸਪੀਟਲ 'ਚ, ਪਿੱਛੋਂ ਸਾਰਾ ਮੀਂਹ 'ਚ ਨਹਾ ਲਿਆ। ਜਵਾਕਾਂ ਨੂੰ ਪਿੱਛੇ ਤੋਂ ਮੌਜਾਂ ਲੱਗ ਜਾਂਦੀਆਂ ਨੇ ਵੀ ਮੇਰੇ ਮਾਂ ਪਿਓ ਘਰੇ ਹੈ ਨਹੀਂ। ਪਿਓ ਉਹਦਾ ਕੁਛ ਨਹੀਂ ਕਹਿੰਦਾ ਹੈਗਾ ਵੀ ਮਾਂ ਨਹੀਂ ਘਰੇ ਹੈਗੀ ਬਸ। ਲੱਤਾਂ ਨਹੀਂ ਚੱਲ ਰਹੀਆਂ। ਦੇਖੋ, ਤੁਹਾਨੂੰ ਬਾਹਰ ਦਾ ਵਿਊ ਦਿਖਾਨੀ ਹੈ। ਸਾਡੇ ਤਾਂ ਫੁੱਲ ਬੂਟਿਆਂ ਨੂੰ ਵੀ ਪਾਣੀ ਨਹੀਂ ਆਇਆ ਹੈਗਾ 2 ਦਿਨਾਂ ਤੋਂ। ਚੱਲ ਵਿਚਾਰੇ ਆਪੇ ਹੋ ਹੀ ਜਾਣਗੇ। ਉਧਰ ਪਾਪਾ ਜੀ ਬੈਠੇ ਆ। ਇਹਨਾਂ 'ਚ ਵੀ ਕਬਾੜ ਬਾਹਲਾ ਹੋ ਗਿਆ। ਜੈਰੀ, ਉਹ ਜੈਰੀ। ਮੇਰੇ ਮੂੰਹ ਵੀ ਸੁੱਜੇ ਸੁੱਜੇ ਜਿਹੇ ਪਏ, ਇੱਧਰ ਨੂੰ ਜ਼ਿਆਦਾ ਹੋਇਆ ਪਿਆ ਕੁਛ। ਉਹ ਸਾਹਮਣੇ ਵਾਲੀ ਕਣਕ ਵੀ ਵੱਢ ਹੋ ਗਈ। ਉੱਪਰੋਂ ਰੱਬ ਨੇ ਮੀਂਹ ਪਾਤੇ, ਨਹੀਂ ਤੂੜੀਆਂ ਬਣ ਜਾਣੀਆਂ ਸੀਗੀਆਂ। ਤੂੜੀਆਂ ਬਣਾਉਣ ਦਾ ਤਾਂ ਰੱਬ ਨੇ ਟਾਈਮ ਹੀ ਨਹੀਂ ਦਿੱਤਾ ਹੈਗਾ। ਉੱਪਰੋਂ ਹਜੇ ਕਣਕਾਂ ਪੱਕੀਆਂ ਹਨਾ, ਫਸਲ ਪੱਕੀ ਕਣਕ ਤੇ ਗੜੇਮਾਰੀ ਹੋ ਗਈ, ਬਹੁਤ ਗੜੇ ਪਏ ਨੇ, ਬਹੁਤ ਬੁਰਾ ਹਾਲ ਹੋਇਆ। ਇਹ ਬੂਟੇ ਨੂੰ ਵੀ ਫਲ ਆ ਰਿਹਾ। ਇਹ ਅੰਬ ਵੀ ਚੱਲ ਗਏ, ਬਾਕੀ ਦੇਖਦੇ ਇਹਨਾਂ ਦੇ ਅੰਬ ਲੱਗਣਗੇ ਜਾਂ ਨਹੀਂ। ਇਹ ਕਈ ਸਾਲਾਂ ਦੇ ਐਡੇ ਐਡੇ ਕੇ ਨੇ, ਇਹ ਫੁੱਟ ਰਹੇ ਹੁਣ। ਆਹ ਦੇਖੋ, ਆਹ ਵਾਲੇ ਬੂਟੇ ਕਿੰਨੇ ਸੋਹਣੇ ਹੋ ਗਏ। ਆ ਮੈਨੂੰ ਬਹੁਤ ਸੋਹਣੇ ਲੱਗਦੇ ਨੇ, ਪਰ ਅੰਦਰ ਲਾਏ ਤੇ ਇਹ ਚੱਲ ਨਹੀਂ ਰਹੇ। ਇਹਦੇ ਕਹੀ ਦੇ ਟੱਕ ਨਾਲ ਨਾ ਮਿੱਟੀ ਪੱਟਣੀ ਪਊਗੀ। ਆਹ ਬੂਟੇ ਨੂੰ ਫਲ ਤਾਂ ਕਾਫੀ ਆਇਆ ਸੀਗਾ, ਪਰ ਥੋੜਾ ਜਿਹਾ ਰਹਿ ਗਿਆ ਹੁਣ ਤਾਂ। ਲਓ ਜੀ, ਮਸ਼ੀਨ ਲਾਤੀ, ਹੁਣ ਅੰਦਰ ਚੱਲੀਏ। ਹਾਂਜੀ।
ਚਾਹ ਪੀ ਲੈ।
ਢਿੱਡ ਲੱਗ, ਮੇਰੀ ਲੱਤਾਂ ਨਹੀਂ ਚੱਲ ਰਹੀਆਂ, ਢਿੱਡ ਤਾਂ ਮੇਰਾ ਫਿਰ ਵੀ ਠੀਕ ਹੈ।
ਕੱਲ ਦਾ ਮੂੰਹ ਨਹੀਂ ਲਾਇਆ ਚਾਹ ਨੂੰ।
ਪੀ ਲਓ।
ਮਾਮੀ ਕਹਿੰਦੀ ਪੀ ਲੈ, ਕਰੋ ਪਤਾ ਨਹੀਂ।
ਸਹੀ ਗੱਲ ਹੈ, ਜੇ ਖਾਊ ਪੀਉਂਗੇ ਤਾਂ ਹੀ ਢਿੱਡ ਚੱਲੂਗਾ, ਤਾਂ ਹੀ ਤੁਰ ਫਿਰ ਹੋਊਗਾ।
ਹਜੇ ਲਾਲੀ ਨੂੰ ਪੁੱਛਣਾ ਹੈ। ਉਧਰ ਉਹ ਮਾਏ ਹੈ ਬਸ, ਉਹ ਵੀ ਟਾਈਮ ਪਰ ਜਾਂਦੀ ਹੈ, ਟਾਈਮ ਪਰ ਆਉਂਦੀ ਹੈ। ਬਾਪ ਦਾ ਤਾਂ ਬਸ ਉਹ ਤਾਂ ਕਹਿੰਦੇ ਟਾਈਮ ਉੱਪਰ ਹੋ ਗਈ। ਹਾਂਜੀ, ਉਹ ਮੇਰਾ ਚੋਪਰ ਲੱਗੇ। ਹਰੀ ਮਿਰਚ ਨਹੀਂ ਹੈ। ਫਿਰ ਮੰਗਾਈਏ?
ਲਾਲ ਤਾਂ ਖਰਾਬ ਹੋ ਗਈ, ਲਾਲ ਤਾਂ ਪਾਈ।
ਫਿਰ ਮੇਰਾ ਮੂੰਹ ਕੌੜਾ ਹੋ ਗਿਆ। ਪਹਿਲਾਂ ਪਹਿਲਾਂ ਤਾਂ ਪਪੀਤਾ ਸ਼ੇਕ ਪੀ ਕੇ ਮੂੰਹ ਸਵਾਦ ਹੋਇਆ, ਲਾਸਟ ਮਾ ਫਿਰ ਕੌੜਾ ਹੋ ਗਿਆ, ਕੌੜਾ ਕੌੜਾ ਜਿਹਾ। ਲੈ ਲਿਆ ਉਧਰ। 6:30 ਹੋ ਗਏ। अरे मम्मी लेके आई टोकरी फ्रूट खाने हजूर ਸਾਹਿਬ ਦੇ। ਮੇਰੇ ਮਾਮੇ ਨੇ ਨਾ ਮੰਮੀ ਕਾ ਪਾਪੇ ਕਾ ਇੰਨਾ ਮਖੌਲ ਕਰਿਆ, ਜੋ ਅਮਨ ਕਾ ਸੋਹਰਾ ਬਣ ਗਿਆ, ਕਿਸੇ ਸੱਸ ਦੀ ਹੈ, ਜੋ ਅਮਨ ਕਾ ਸੋਹਰਾ ਬਣ ਗਿਆ, ਜੋ ਅਮਨ ਕੀ ਸੱਸ ਬਣ ਗਈ, ਜੋ ਅਮਨ ਕਾ ਸੋਹਰਾ ਬਣ ਗਿਆ, ਜੋ ਅਮਨ ਕੀ ਸੱਸ ਬਣ ਗਈ। ਹਾਏ ਹਾਏ, ਮੇਰੀ ਮਾਮੀ ਆਈ ਹੋਈ ਸੀ, ਮਾਮੀ ਕਹੀ, ਮਾਮੀ ਲੈ ਲੈ ਆਪਣੀ ਮੰਮੀ, ਮੇਰੀ ਮਾਮੀ ਕੀ ਮਾਮੀ ਲੱਗੀ ਨਾ ਵੀ ਤੂੰ ਮਖੌਲ ਕਰ ਨਾ। ਅੱਜ ਰਿਸ਼ਤਾ ਚੇਂਜ ਹੋ ਗਿਆ, ਕਹਿੰਦਾ ਅੱਜ ਆਪਾਂ ਇੱਧਰ ਬਹਾਦਰਗੜ੍ਹ ਤੇ ਟੱਪੇ, ਅੱਜ ਹਮੇਂ ਕੁੜਮ ਕੁੜਮ ਨਹੀਂ ਹੈ, ਜਦ ਹਮੇਂ ਰਾਜਪੁਰੇ ਵੜ ਜਾਏਂਗੇ, ਫਿਰ ਹਮੇਂ ਪੈਰਾਂ ਹੱਥ ਵੀ ਲਾ ਦੇਣਾ, ਫਿਰ ਜਮਾਈ ਬਣ ਜਾਏ। ਦੋ ਕੱਪ ਲੈ ਕੇ ਆਈ ਥੀ, ਇੱਕ ਕੱਦੂਕਸ ਲੈ ਕੇ ਤੁਹਾਨੂੰ ਦਿਖਾਵਾਂ। ਕੱਦੂਕਸ ਨੂੰ ਵੀ ਇੰਨਾ, ਜੋ ਅਮਨ ਕਾ ਸੋਹਰਾ ਹੈ ਜਾਂ ਸੱਸ ਹੈ, ਸੋਹਰਾ ਨੂੰ ਘੇਰ ਕੇ ਮਾਰ ਕੇ ਅਮਨ ਕੱਦੂਕਸ ਕਰ ਦੇਗੀ ਜਾਂ ਸੱਸ ਕੱਦੂਕਸ ਕਰ ਦੇਗੀ। ਐਨਾ ਹਸਾ ਹਸਾ।
ਮਾਸੀ ਹੈ।
ਮੰਮੀ ਨੇ ਅੱਜ ਤੱਕ ਨਹੀਂ ਇੰਨੇ ਸਾਲਾਂ ਤੋਂ ਫੋਨ ਕਰਿਆ ਹਨਾ, ਪਹਿਲੀ ਵਾਰੀ ਫੋਨ ਕਰਿਆ। ਇੰਨਾ ਫੋਨ ਕਰਿਆ, ਮੈਂ ਤਾਂ ਮੰਮੀ ਦਾ ਆਪ ਵੀ ਹੈਰਾਨ ਰਹਿ ਗਈ। ਮੈਂ ਵੀ ਕਰੀ ਨਾ ਵੀ ਆ ਕਿਆ ਹੋਇਆ, ਦੇਖੋ ਕੱਦੂਕਸ ਦੇਖੋ ਕਿੰਨਾ ਸੋਹਣਾ ਹੈ।
ਹਾਂ, ਆਹ ਹਜੂਰ ਸਾਹਿਬ ਤੇ ਲੈ ਕੇ ਆਈ ਮੰਮੀ। ਆਹ ਮੰਮੀ ਦਾ ਏ, ਉਹ ਮੇਰਾ ਏ। ਅੱਛਾ ਜੀ। ਆਹ ਉਮਰ ਕੇ ਹਰ ਵਾਲੀ ਦੀ। ਯੋ ਫਿਰ ਜਿਹੜਾ ਢੱਕਣ ਹੈ, ਯੋ ਸੱਸ ਹੈ, ਯੋ ਸੋਹਰਾ ਹੈ ਨਾ, ਜੋ ਸੱਸ ਹੈ, ਜੋ ਸੋਹਰਾ ਹੈ, ਮੂਹਰੇ ਅੱਗੇ ਮਾਰੇ ਨੇ, ਸੱਸ ਕੱਦੂਕਸ ਕਰਦੇ ਗਈ। ਹਾਂ, ਬੁਖਾਰ ਚੜ ਰਿਹਾ, ਦਵਾਈ ਲੈ ਲਓ। ਖੁਰਾਕ ਲੈ ਲਓ।
ਮੈਂ ਇਸ ਦਾ ਪੰਗਾ ਨਹੀਂ
ਲਾਲੀ ਤਾਂ ਕਹਤਾ ਮੈਂ ਹਸਪਤਾਲ ਦਾਖਲ ਕਰਾ ਦਵਾਂ, ਫਿਰ ਮੈਂ ਇਸਕਾ ਪੰਗਾ ਹੈ। ਤੇ ਰੋਟੀ ਪਾਣੀ ਦਾ ਔਖਾ ਸੌਖਾ ਸਰ ਜੂਗਾ, ਬੰਦਾ ਚਲੀ ਜਾਊਗਾ। ਠੀਕ ਹੋ ਗਿਆ, ਚੱਲ ਮੇਰੇ ਵਰਗੀ ਵੀ ਚਲੀ ਜਾਊਗਾ। ਇਹ ਤਾਂ ਦਾਖਲ ਕਰਾਇਆ ਮੈਂ ਛੱਡੋ ਪਰ ਇੱਕ ਹੋ ਗਿਆ ਛੁੱਟ ਜੂਗੀ ਫਿਰ ਉਹ। ਆ ਇਹ ਮੈਂ ਲਾਈ ਨਹੀਂ ਆ ਤਾਂ ਹਲੇ।
ਉਹ ਬਾਜੀ ਸੀ ਦੇਖੋ।
इसको भी हो रहा।
ਨਾ ਰਾਮ ਨੇ ਤੇ ਗੋਦ ਲਾ ਲੈ ਗੋਦ ਵਾਲਾ ਜਾ ਜਾਂ ਤੂੰ ਦੇ ਰਾਮ ਆਇਆ।
ਮੰਮੀ, ਪੀ ਕੇ ਚਾਹ ਦਵਾਈ ਲੈ ਲਓ।
ਕੋਈ ਕੰਮ ਨਾ ਕਰ, ਤੂੰ ਪੈ ਜਾ।
ਹਾਂ।
क्या फायदा तेरा ਸੱਤੀ ਕਰਾ ਲਈ ਹੈ।
ਰਹਿਣ ਦੇ, ਮੈਂ ਛੱਡ ਦੇ। ਜੇ ਨਹੀਂ ਮਿਲੀ, ਰਹਿਣ ਦੇ।
ਨਾ, ਦੂਈ ਵੀ ਲਾਲੀ ਕੱਢ ਲਈ ਬਸ।
ਇੱਕ ਕਿਤੇ ਲਾਲੀ ਨੇ ਕੱਢ ਲੈਣੀ, ਇੱਕ ਵੀ।
ਸਾਡੀ ਦਾ ਰਾਤ ਵੀ ਲਾ ਲਈ ਹੈ, ਕੱਢੀ ਸਵੇਰੇ ਲਾ ਲਈ।
ਲਿਆਵਾਂ ਗੋਲੀ?
ਨਾ, ਹੁਣ ਤਾਂ ਚਾਹ ਪੀ ਕੇ
ਕੋਸਾ ਪਾਣੀ ਪੀਤਾ ਲੈ ਬਸ।
ਬੁਖਾਰ ਆ ਗਿਆ।
ਬੁਖਾਰ ਨਹੀਂ ਆਉਂਦਾ। ਕਿੱਥੇ ਰੱਖਿਆ ਜੋ ਫੇਰ ਲਿਫਾਫਾ ਕਰ।
ਉਸੀ ਲਿਫਾਫੇ ਵਿੱਚ ਪਿਆ।
ਮੈਂ ਕੋਸਾ ਪਾਣੀ ਲਿਆਵਾਂ। ਇੱਕ ਤਾਂ ਬੁਖਾਰ ਠੀਕ ਹੋ, ਦੂਸਰੇ ਨੂੰ ਬੁਖਾਰ ਚੜ ਜਾਂਦਾ ਹੈ।
ਟੈਸਟਾਂ ਦਾ ਕੁਛ ਨਹੀਂ ਆਇਆ।
ਹਾਂ, ਮੰਨਣਾ ਟੈਸਟ।
ਇਹ ਉਹ ਪਿਆ ਪਾਣੀ ਦਾ ਖਾ ਲਿਆ।
ਅੱਛਾ।
ਗਰਮ ਹੈ ਉਹ ਤਾਂ। ਗਰਮ ਪਾਣੀ।
ਟੈਸਟਾਂ में ਕੁਛ ਨਹੀਂ ਆ ਰਿਹਾ ਤੇ ਮੇਰੇ ਟੈਸਟਾਂ में ਕੁਛ ਨਹੀਂ ਆਇਆ ਹੈਗਾ, ਪਰ ਹੈਰਾਨ ਹੈ ਵੀ ਠੀਕ ਨਹੀਂ ਹੋ ਰਿਹਾ। ਮੇਰੇ ਮੂੰਹ ਵੀ ਸੁੱਜਿਆ ਸੁੱਜਿਆ ਹੈ ਅੱਖਾਂ। ਮੈਂ ਮੰਮੀ ਨੂੰ ਇਹੀ ਗੱਲ ਕਹਿ ਤੀ, ਮੈਂ ਜੇ ਬਿਮਾਰ ਹੋਣੇ ਹੀ ਹੈ ਨਾ, ਰੁਕ ਰੁਕ ਕੇ ਹੋ ਜਾਂਦਾ। ਇੱਕ ਪਹਿਲਾਂ ਹੋ ਜਾਂਦੀ, ਇੱਕ ਠੀਕ ਹੋ ਗਈ, ਇੱਕ ਫੇਰ ਹੋ ਜਾਂਦੀ।
ਉਹ
ਉਹ ਲਿਫਾਫਾ ਦੇ ਦੋ। ਇਸੀ ਮਸਾਲਾ। ਕੱਚੀ ਲੱਸੀ ਪੀ ਤੂੰ ਬਣਾ ਬਣਾ। ਮੈਂ ਰਾਤ ਕੱਚੀ ਲੱਸੀ ਦੇ ਦੋ ਗਲਾਸ ਪੀ ਲਏ। ਇੱਕ ਸਵੇਰੇ ਪੀਆ। ਆਹੀ ਗੋਲੀ ਮਿਲਦੀ।
ਸਵੇਰੇ ਦੋ ਘੰਟੇ ਮੰਮੀ ਲੈ ਕੇ ਨੂੰ ਪੈ ਜਾ। ਇਹਨੇ ਤੇਰਾ ਬੁਖਾਰ ਉਤਰ ਜਾਏਗਾ, ਬੁਖਾਰ ਉਤਰ ਜੇ ਕੋਈ ਬਾਤ ਨਹੀਂ, ਫਿਰ ਕੱਢ ਲੇਂਗੇ ਧਾਰ।
ਪਾ ਦੇ ਪੈ ਜਾ ਦੀਦੀ, ਪੈ ਜਾ ਤੂੰ।
ਸੌਂ ਜਾ ਆਰਾਮ ਤੇ। ਜੇ ਠੰਡ ਲੱਗਦੀ, ਪੱਖਾ ਬੰਦ ਕਰਕੇ ਸਿਰ ਮੂੰਹ ਝਟਕੇ ਕਰ ਲੈ।
ਨਾ, ਹੁਣ ਤਾਂ ਠੰਡ ਨਹੀਂ।
ਹੁਣ ਨਹੀਂ ਲੱਗਦੀ?
ਹੈ ਨਾ।
ਬਸ ਫਿਰ ਪੈ ਜਾ।
ਸਬਜ਼ੀ ਤਾਂ ਰੱਖ ਦਿੰਦੀ ਆ, ਕੱਦੂ ਰੱਖ ਦਿੰਦੀ, ਤੱਤੀ ਤੱਤੀ ਤੈਨੂੰ ਖਾਲੀ ਰੋਟੀ ਖਾ ਲਈ ਮੰਮੀ ਜੀ।
ਜਦੇ ਖਾ
ਹਾਂ।
ਸੌਂ ਜਾ ਆਰਾਮ।
ਪੈ ਜਾ ਤੂੰ, ਮੈਂ
ਆ ਲੈਣੀ ਹੈ ਗੈਸ ਵਾਲੀ ਦਵਾਈ, ਆ ਲੈ ਲੈ।
ਨਾ ਬਸ ਦੇਖਾਂ ਹੁਣ ਆਵਾ।
ਰੱਖ ਦੇ।
ਸਾਰੇ ਚੱਕਰ ਉਧਰ ਹੈ ਬੁਖਾਰ ਫਿਰ ਤਾਂ ਨਾ ਹੀ ਲਿਆਉਂਦੇ।
ਹਾਂ, ਉਧਰ। ਕਿਆ?
ਬਸ ਤਾਂ ਹੁਣ ਤੇ ਮੰਮੀ ਨਾ।
ਨਾ, ਰਾਤ ਨਹੀਂ ਰੱਖਦਾ।
ਹੈਂ।
ਹੱਦ 6 ਵਜੇ ਤੱਕ, ਹੱਦ 7 ਵਜੇ ਤੱਕ।
ਬਸ ਆ ਖਾਊਂਗਾ ਇਹ।
ਫਿਰ ਤਾਂ ਨੀਲਮ ਦੇ ਦਾਖਲ ਕਰਾਉਣੀ ਪਊਗੀ।
ਚੌਪਰ ਕਿੱਥੇ ਗਿਆ? ਅੱਛਾ, ਇਹ ਨਹੀਂ ਦਾਖਲ ਰੱਖਦਾ।
ਨਾ।
ਫਿਰ ਹੁਣ ਮੈਂ ਪੁੱਛ ਲਿਆ ਤਾਂ ਮੈਂ ਕਿਹਾ ਦਾਖਲ ਕਿਉਂ ਨਹੀਂ ਕਰਾਇਆ ਹੈ?
ਨਾ ਦਾਖਲ ਸਵੇਰ ਤੇ ਬਸ ਜਾ ਕੇ ਰੱਖ ਲੂਗਾ। ਆਹ ਚੋਪਰ ਨਾ।
ਹੁਣ ਫਿਰ ਤੈਨੂੰ ਪੁੱਛੋ ਨਾ।
ਨਹੀਂ, ਘੀਆ ਦੀ ਸਬਜ਼ੀ ਤਾਂ ਆਪਾਂ ਨੇ ਉਹ ਖਾਣੀ ਹੈ।
ਹਾਂ।
ਜੇ ਚੀਰ ਕੇ ਬਣਾ ਲਓ ਫਿਰ ਤਾਂ।
ਅੱਗੇ ਬਣਾ ਲਈਏ।
ਹਾਂ, ਇਹ ਕਿਹੜੇ ਉਹ ਦੋਨੇ ਖਾਣੀ ਹੈ ਆਪਾਂ। ਜੇ ਚੋਪਰ ਨੇ ਉਹ ਦੇਖ ਲਓ, ਚੋਪਰ ਚ ਨੂੰ ਪੀਸਣਾ ਜੇ।
ਚੌਪਰ ਪਤਾ ਕਿਆ ਹੈ? ਚੌਪਰ ਗਲੀ ਵੀ ਨਹੀਂ ਹੁੰਦੀ ਰਮਨ।
ਅੱਛਾ।
ਦੂਆ ਪਿਆਜ਼ ਢਿੱਡੋਂ ਕੱਟ ਖਾ ਲਵਾ ਇਹ। ਦੇਖ ਲਈ ਜਦ ਕਦੇ ਬਣਾ ਕੇ ਦਊਂਗੀ।
ਹੈ।
ਜਿਹੜੀ ਦੂਈ ਚੌਪ ਕਰੀ ਹੁੰਦੀ ਹੈ ਨਾ ਸਬਜ਼ੀ, ਉਹ ਢਿੱਡੋਂ ਕੱਟ ਖਾ ਲਦੀ, ਆਹ ਨਹੀਂ ਖਾ ਲਦੀ।
ਜਾਂ ਪਾਣੀ ਵਿੱਚ
ਇਹ ਤੋਂ ਹੁੰਦੀ ਹੈ।
ਅੱਛਾ, ਕੱਢਣਾ ਹੈ ਜੇ ਮੈਂ ਤਾਂ ਵਿੱਚ ਵੀ ਪਾਣੀ ਪਾ ਦੇ।
ਮੈਂ ਕਹਿੰਦਾ ਇਹ ਬਣਾ
ਉਹ ਤਾਂ ਮੈਂ ਦੇਖਦੀ ਹਾਂ।
ਹਰੀ ਹਰੀ ਹਰੀ।
ਇੱਕ ਦਾ ਬੁਖਾਰ ਉਤਰਾ, ਇੱਕ ਦਾ ਚੜ ਜਾ ਹੈ। ਬੁਖਾਰ ਹੀ ਨਹੀਂ ਟੁੱਟਣੇ ਦਾ ਨਾਮ ਲੈ ਰਿਹਾ ਹੈਗਾ। ਚੌਪਰ ਦੇ ਢੱਕਣ ਕਿੱਥੇ ਆ? ਉਹ ਉੱਤਰ ਕਿਹੜਾ ਜਿਹੜਾ ਉੱਪਰਲਾ ਆ ਗਈ ਮੈਂ, ਫੜ ਜਾ।
ਮੰਮੀ ਨੂੰ ਫੇਰ ਬੁਖਾਰ ਚੜ ਗਿਆ।
ਦਵਾਈ ਦਵਾ ਲਿਆ?
ਦਵਾਈ ਤੇ ਦੇ ਕੇ ਭੇਜੇ ਦਾ ਡਾਕਟਰ ਨੇ। ਪਤਾ ਨਹੀਂ ਕਾਹਦਾ ਹੈ।
ਉਹ ਲੈ ਲਓ ਦਵਾਈ।
ਦੇਖਿਆ ਨਹੀਂ, ਫਿਰ ਨੀਲਮ ਕੇ ਦਾਖਲ ਕਰਾ ਦੂੰਗਾ।
ਉਹ ਭਾਈ, ਮੈਂ ਡਿਊਟੀ ਤੇ ਜਾਏਂਗੇ।
ਕੋਈ ਬਾਤ ਨਹੀਂ, ਜਾਣ ਦੋ ਫਿਰ। ਹੁਣ ਬੰਦੇ ਦੇ ਉੱਪਰ ਦਾ ਕੁਝ ਨਹੀਂ ਹੈਗਾ।
ਨਹੀਂ।
ਹੁਣ ਬੁਖਾਰ ਹੀ ਨੀ ਟੁੱਟ ਰਿਹਾ ਹੈਗਾ, ਹੁਣ ਕਿਆ ਕਰੀਏ?
ਲੈ ਜਾ।
ਉਹ ਵੀ ਦੁਖਣ ਲੱਗ ਗਿਆ ਆਪਣਾ।